ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ। ਆਪਣੀ ਅੱਜ ਦੀ ਕਹਾਣੀ ਮਤਰੇਈ ਮਾਂ, ਬਹੁਤ ਸੋਹਣੀ ਕਹਾਣੀ ਆ। ਮੀਨਾ ਰਸੋਈ ਦੇ ਵਿੱਚ ਬਰਤਨ ਸਾਫ਼ ਕਰ ਰਹੀ ਸੀ ਤੇ ਉਹਦੇ ਘਰ ਵਾਲਾ ਪਵਨ ਉਹਨੂੰ ਆਵਾਜ਼ਾਂ ਮਾਰਦਾ, ਮੀਨਾ, ਉਹ ਮੀਨਾ। ਉਹ ਕਹਿੰਦੀ ਗੇਟ ਤੋਂ ਹੀ ਆਵਾਜ਼ਾਂ ਮਾਰਨ ਲੱਗ ਜਾਂਦੇ ਆ, ਨਾਲੇ ਉਹਨਾਂ ਨੂੰ ਪਤਾ ਵੀ ਮੈਂ ਕਿਚਨ 'ਚ ਹੀ ਹੁੰਨੀ ਆ। ਕਹਿੰਦੀ ਹਾਂਜੀ, ਮੈਂ ਬਰਤਨ ਸਾਫ਼ ਕਰ ਰਹੀ ਆ। ਕਹਿੰਦਾ ਬਰਤਨ ਫਿਰ ਸਾਫ਼ ਕਰੀਂ, ਪਹਿਲਾਂ ਆ ਕੇ ਮੇਰੇ ਨਾਲ ਆਹ ਗੱਟੇ ਆ ਨਾ ਅੰਦਰ ਰਖਵਾ ਦੇ, ਮੈਂ ਫੈਕਟਰੀ ਜਾਣਾ, ਲੇਟ ਹੋਈ ਜਾਂਦਾ। ਉਹ ਕਹਿੰਦੀ ਤੁਸੀਂ ਗੱਟੇ ਇੱਕ ਵਾਰ ਇੱਥੇ ਹੀ ਲਗਵਾ ਦਿਓ, ਮੈਂ ਆਪੇ ਰਖਵਾ ਦੂੰਗੀ ਕਿਸੇ ਨੂੰ ਲਾ ਕੇ, ਹੁਣ ਤਾਂ ਮੈਂ ਕੰਮ ਕਰ ਰਹੀ ਹਾਂ। ਉਹ ਕਹਿੰਦਾ ਵੀ ਤੂੰ ਕੰਮ ਕਰ ਰਹੀ ਆ ਤੇ ਨਾਲ ਤੂੰ ਅੰਕਿਤਾ ਨੂੰ ਲਾ ਲਾ, ਆ ਜਾ ਆਪਾਂ ਅੰਦਰ ਰੱਖ ਦਿੰਨੇ ਆ। ਉਹ ਕਹਿੰਦੀ ਵੀ ਤੁਹਾਨੂੰ ਇਹ ਨਹੀਂ ਪਤਾ ਵੀ ਅੰਕਿਤਾ ਦੇ ਇੰਨੇ ਕੋਮਲ ਹੱਥ ਆ, ਵੀ ਉਹ ਇੰਨੇ ਕੋਮਲ ਹੱਥਾਂ ਨਾਲ ਗੱਟੇ ਕਿਵੇਂ ਚੁਕਾਊਗੀ, ਮੈਂ ਨਹੀਂ ਉਹਨੂੰ ਕਹਿਣਾ, ਨਾਲੇ ਵੈਸੇ ਵੀ ਉਹ ਘਰ ਨਹੀਂ ਹੈਗੀ ਗੀ, ਉਹ ਬਿਊਟੀ ਪਾਰਲਰ ਗਈ ਆ। ਤਾਂ ਪਵਨ ਕਹਿੰਦਾ ਕਿ ਤੂੰ ਨਾ ਉਹਨੂੰ ਸੌਫਟ ਸੌਫਟ ਕਰਕੇ ਜ਼ਿਆਦਾ ਹੀ ਵਿਗਾੜ ਰਹੀ ਆ, ਤੂੰ ਸਾਰਾ ਦਿਨ ਕੁੜੀ ਤੋਂ ਕੋਈ ਕੰਮ ਨਹੀਂ ਕਰਵਾਉਂਦੀ ਹੈਗੀ। ਉਹ ਕਹਿੰਦੀ ਕੋਈ ਗੱਲ ਨਹੀਂ, ਹੁਣ ਉਹਨੇ ਵਿਆਹ ਕੇ ਘਰੇ ਆਪਣੇ ਸਹੁਰੇ ਘਰ ਚਲੀ ਜਾਣਾ, ਉੱਥੇ ਜਾ ਕੇ ਉਹਨੇ ਕੰਮ ਹੀ ਕਰਨਾ, ਤੁਸੀਂ ਜਿਹੜਾ ਕੰਮ ਹੁੰਦਾ ਮੈਨੂੰ ਕਿਹਾ ਕਰੋ। ਉਹ ਕਹਿੰਦਾ ਫਿਰ ਤੂੰ ਇਕੱਲੀ ਨਾ ਲੱਗੀ ਜਾਈਂ ਗੱਟੇ ਘੜੀਸਣ, ਤੈਨੂੰ ਪਤਾ ਨਾ ਇਹ ਭਾਰੀ ਨੇ, ਤੂੰ ਆਪਣੀ ਸਿਹਤ ਦਾ ਖਿਆਲ ਰੱਖੀ, ਐਵੇਂ ਨਾ ਬਿਮਾਰ ਹੋ ਜੀ। ਉਹ ਕਹਿੰਦੀ ਚੱਲ ਕੋਈ ਗੱਲ ਨਹੀਂ, ਮੋਹਿਤ ਆਉਂਦਾ ਹੋਊਗਾ, ਮੈਂ ਮੋਹਿਤ ਨੂੰ ਲਾ ਕੇ ਕਰਵਾ ਲੂੰਗੀ, ਤੁਸੀਂ ਚਲੇ ਜਾਓ, ਲੇਟ ਨਾ ਹੋ ਜਾਓ। ਚਲੋ ਜਿਹੜਾ ਪਵਨ ਹੁੰਦਾ ਉਹ ਆਪਣੀ ਫੈਕਟਰੀ ਚਲਿਆ ਜਾਂਦਾ ਤੇ ਮੀਨਾ ਬਰਤਨ ਸਾਫ਼ ਕਰਕੇ ਆ ਕੇ ਬਰਾਂਡੇ ਦੇ ਵਿੱਚ ਪੱਖਾ ਲਾ ਕੇ ਬੈਠ ਜਾਂਦੀ ਆ ਤੇ ਉਹ ਆਪਣੇ ਬੇਟੇ ਮੋਹਿਤ ਦਾ ਇੰਤਜ਼ਾਰ ਕਰਨ ਲੱਗ ਜਾਂਦੀ ਆ। ਅਸਲ ਦੇ ਵਿੱਚ ਮੀਨਾ ਦੀ ਬੇਟੀ ਦਾ ਵਿਆਹ ਸੀ ਤੇ ਵਿਆਹ ਵਾਲੇ ਘਰੇ ਕਿੰਨੇ ਕੰਮ ਹੁੰਦੇ ਆ ਹਨਾ। ਉਹ ਸੋਚ ਰਹੀ ਸੀ ਕਿ ਕੰਮ ਵਾਲੀ ਨੇ ਵੀ ਹੁਣੇ ਛੁੱਟੀ ਲੈਣੀ ਸੀ, ਕੰਮ ਵਾਲੀ ਲੈ ਇਸ ਘਰ ਨੂੰ ਆਪਣਾ ਘਰ ਹੀ ਨਹੀਂ ਸਮਝਦੀ, ਉਹਨੂੰ ਪਤਾ ਗਾ ਵੀ ਵਿਆਹ ਦੇ ਵਿੱਚ ਕਿੰਨੇ ਕੰਮ ਹੁੰਦੇ ਆ ਤੇ ਹੁਣ ਛੁੱਟੀ ਲੈ ਕੇ ਬਹਿ ਗਈ। ਇਸੇ ਤਰ੍ਹਾਂ ਸੋਚਦੀ ਸੋਚਦੀ ਉਹ ਜਦੋਂ ਉਹਦੇ ਘਰ ਵਾਲਾ ਉਹਨੂੰ ਕਹਿੰਦਾ ਹਨਾ ਕਿ ਤੂੰ ਇਕੱਲੀ ਨਾ ਗੱਟੇ ਘੜੀਸਣ ਲੱਗ ਜੀ, ਵੀ ਤੂੰ ਬਿਮਾਰ ਹੋ ਜਾਏਗੀ, ਸਿਹਤ ਨਾ ਖਰਾਬ ਕਰ ਲਈ ਆਪਣੀ। ਤੇ ਉਹ ਸੋਚਦੀ ਸੀ ਕਿ ਪਵਨ ਮੇਰਾ ਕਿੰਨਾ ਖਿਆਲ ਰੱਖਦਾ। ਉਹ ਘੜੀ ਵੱਲ ਵੇਖਦੀ ਆ, ਘੜੀ ਵੱਲ ਵੇਖਦੀ ਵੇਖਦੀ ਉਹ ਪਿਛਲੀਆਂ ਯਾਦਾਂ ਦੇ ਵਿੱਚ ਗੁਆਚ ਜਾਂਦੀ ਆ। ਉਹਦੇ ਗੱਲ ਯਾਦ ਆਈ ਕਿ ਉਹਨੂੰ ਆਪਣੇ ਘਰ ਦਾ ਵਿਹੜਾ ਯਾਦ ਆਉਂਦਾ, ਵਿਹੜੇ ਦੇ ਵਿੱਚ ਖੇਡਦੀਆਂ ਦੋਨੋਂ ਭੈਣਾਂ, ਇੱਕ ਉਹਨਾਂ ਦੀ ਬਜ਼ੁਰਗ ਦਾਦੀ ਭੈੜੇ ਸੁਭਾਅ ਦੀ, ਬਹੁਤ ਰੁੱਖੀ ਤੇ ਖਰਵੀ ਆਵਾਜ਼ ਵਾਲੀ, ਜਿਹੜੀ ਹਮੇਸ਼ਾ ਬਰਾਂਡੇ ਦੇ ਵਿੱਚ ਮੰਜੇ ਤੇ ਬੈਠੀ ਹੁੰਦੀ ਸੀ, ਤੇ ਉਹਨਾਂ ਦਾ ਪਿਓ ਜਿਹਦਾ ਉਹਨਾਂ ਨੂੰ ਕਦੇ ਪਿਆਰ ਨਹੀਂ ਮਿਲਿਆ ਸੀ। ਉਹ ਯਾਦ ਕਰਦੀ ਆ ਵੀ ਉਹ ਦੋਨੋਂ ਭੈਣਾਂ ਜਦੋਂ ਵੀ ਘਰ ਦੇ ਵਿੱਚ ਖੇਡਦੀਆਂ ਤਾਂ ਉਹਨਾਂ ਦੀ ਦਾਦੀ ਸੀ ਜਿਹੜੀ ਉਹਨਾਂ ਨੂੰ ਹਮੇਸ਼ਾ ਡਾਂਟਦੀ ਰਹਿੰਦੀ ਤੇ ਪਿਓ ਵੀ ਉਹਨਾਂ ਨੂੰ ਕੋਈ ਬਹੁਤਾ ਪਸੰਦ ਨਹੀਂ ਕਰਦਾ ਸੀ।
ਉਹਦੀ ਮਾਂ ਸਾਰਾ ਦਿਨ ਘਰ ਦੇ ਵਿੱਚ ਕੰਮ ਕਰਦੀ, ਪਰ ਫਿਰ ਵੀ ਉਹ ਆਪਣੀਆਂ ਬੱਚੀਆਂ ਨੂੰ ਪਿਆਰ ਕਰਨ ਵਾਸਤੇ ਟਾਈਮ ਕੱਢ ਲੈਂਦੀ ਸੀ। ਆਪਣੀਆਂ ਬੱਚੀਆਂ ਨੂੰ ਬਹੁਤ ਪਿਆਰ ਕਰਦੀ ਸੀ। ਰਾਤ ਨੂੰ ਜਦੋਂ ਸੌਣਾ ਹੁੰਦਾ ਤਾਂ ਉਹ ਦੋਨਾਂ ਭੈਣਾਂ ਨੂੰ ਆਪਣੀਆਂ ਬਾਹਾਂ 'ਤੇ ਪਾਉਂਦੀ, ਪਿਆਰ ਕਰਦੀ, ਲੋਰੀਆਂ ਸੁਣਾਉਂਦੀ ਅਤੇ ਉਹਨਾਂ ਨੂੰ ਮਾਂ ਅਤੇ ਪਿਓ ਦਾ ਪਿਆਰ ਆਪਣੀ ਮਾਂ ਤੋਂ ਹੀ ਮਿਲਿਆ ਸੀ। ਪਿਓ ਤਾਂ ਬਸ ਇੱਕ ਨਾਮ ਦਾ ਸੀ, ਉਹਨਾਂ ਨੇ ਕਦੇ ਵੀ ਆਪਣੇ ਪਿਓ ਦਾ ਲਾਡ ਪਿਆਰ ਨਹੀਂ ਮਾਣਿਆ ਸੀ। ਉਹ ਆਪਣੀ ਮਾਂ ਨੂੰ ਕਹਿੰਦੀਆਂ ਕਿ ਮਾਂ, ਤੂੰ ਹੀ ਹੈ ਇਸ ਘਰ ਦੇ ਵਿੱਚ ਜਿਹੜੀ ਸਾਨੂੰ ਪਿਆਰ ਕਰਦੀ ਆ, ਕਿਉਂਕਿ ਉਹਨਾਂ ਨੇ ਆਪਣੇ ਪਾਪਾ ਅਤੇ ਦਾਦੀ ਨੂੰ ਅਕਸਰ ਗੱਲਾਂ ਕਰਦੇ ਸੁਣਿਆ ਸੀ ਕਿ ਦੋ ਪੱਥਰ ਆ ਜਿਹੜੇ ਉਹ ਸੁੱਟ ਤੇ ਜੰਮ ਕੇ ਮੁੰਡੇ ਦਾ ਮੂੰਹ ਨਹੀਂ ਦਿਖਾਇਆ ਹੈਗਾ, ਇਹੋ ਜਿਹੀ ਆਈ ਆ, ਉਹੇ ਜਿਹੀਆਂ ਦੋ ਧੀਆਂ ਜੰਮਤੀਆਂ। ਆਪਣੇ ਬਾਰੇ ਇਹੋ ਜਿਹੀਆਂ ਗੱਲਾਂ ਅਕਸਰ ਉਹ ਦੋਨੋਂ ਭੈਣਾਂ ਸੁਣਦੀਆਂ, ਪਰ ਉਹ ਚੁੱਪ ਹੋ ਜਾਂਦੀਆਂ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਸੀ ਕਿ ਪੱਥਰ ਕਿਹਨੂੰ ਕਿਹਾ ਜਾ ਰਿਹਾ। ਇਸੇ ਤਰ੍ਹਾਂ ਉਹਨਾਂ ਦੀ ਮਾਂ ਇੱਕ ਦਿਨ ਜ਼ਿਆਦਾ ਬਿਮਾਰ ਹੋ ਗਈ, ਠੰਡ ਦੇ ਵਿੱਚ ਕੰਮ ਕਰਦੀ ਕਰਦੀ, ਅਤੇ ਉਹਨੂੰ ਨਮੂਨੀਆ ਹੋ ਗਿਆ। ਉਸ ਨਮੂਨੀਏ ਨੇ ਉਹਨਾਂ ਦੋਨਾਂ ਦੀ ਮਾਂ ਜਿਹੜੀ ਉਹਨਾਂ ਤੋਂ ਹਮੇਸ਼ਾ ਲਈ ਖੋਹ ਲਈ। ਉਹਦੀ ਮਾਂ ਦਾ ਅੰਤਿਮ ਸੰਸਕਾਰ ਹੋਇਆ। ਬੱਚਿਆਂ ਨੇ ਦੇਖਿਆ ਕਿ ਘਰ ਦੇ ਵਿੱਚ ਵਿਰਲਾਪ ਪੈ ਗਿਆ। ਉਹ ਵਿਹੜੇ ਦੇ ਵਿੱਚ ਪਈ ਆਪਣੀ ਮਾਂ ਦੀ ਲਾਸ਼ ਨੂੰ ਵਾਰ-ਵਾਰ ਉਠਾਉਂਦੀਆਂ ਸੀ ਅਤੇ ਉਹ ਸੋਚਦੀਆਂ ਸੀ ਕਿ ਅਸੀਂ ਕੀ ਗਲਤੀ ਕਰਤੀ ਕਿ ਮਾਂ ਸਾਡੇ ਨਾਲ ਇੰਨੀ ਨਾਰਾਜ਼ ਹੋ ਗਈ ਵੀ ਮਾਂ ਸਾਡੇ ਬੁਲਾਏ ਤੋਂ ਵੀ ਨਹੀਂ ਬੋਲਦੀ। ਉਹ ਤਾਂ ਜਿੰਨਾ ਮਰਜ਼ੀ ਆਪਣੀ ਮਾਂ ਨੂੰ ਤੰਗ ਕਰਦੀਆਂ, ਉਹਨਾਂ ਦੀ ਮਾਂ ਤਾਂ ਉਹਨਾਂ ਦੇ ਪਹਿਲੇ ਬੋਲ 'ਤੇ ਭੱਜ ਕੇ ਬੋਲਦੀ ਸੀ। ਇਸੇ ਤਰ੍ਹਾਂ ਸੋਚਦੀ ਸੋਚਦੀ ਮੀਨਾ ਜਿਹੜੀ ਆਪਣੀ ਦੁਨੀਆ ਦੇ ਵਿੱਚ ਗੁਆਚ ਜਾਂਦੀ ਆ। ਉਹਦੇ ਯਾਦ ਆਉਂਦਾ ਉਹ ਪਲ ਕਿ ਜਦੋਂ ਔਰਤਾਂ ਬਿਰਲਾਪ ਕਰਨ ਆਉਂਦੀਆਂ ਅਤੇ ਮੀਨਾ ਨੂੰ ਅਤੇ ਉਹਦੀ ਭੈਣ ਨੂੰ ਵੇਖ ਕੇ ਕਹਿੰਦੀਆਂ ਕਿ ਇਹਨਾਂ ਜਵਾਕੜੀਆਂ ਦਾ ਬਚਪਨ ਰੁਲ ਗਿਆ, ਅੱਗੇ ਜਵਾਨੀ ਰੁਲ ਜੂ, ਇਹਨਾਂ ਦੀ ਜ਼ਿੰਦਗੀ ਰੁਲ ਗਈ, ਇਹਨਾਂ ਦੀ ਦਾਦੀ ਨੂੰ ਨੂੰਹ ਅਤੇ ਇਹਨਾਂ ਦੇ ਪਿਓ ਨੂੰ ਤਾਂ ਰੰਨ ਮਿਲ ਹੀ ਜਾਣੀ ਆ। ਇਹੋ ਜਿਹੀਆਂ ਗੱਲਾਂ ਉਹਨਾਂ ਨੂੰ ਸਮਝ ਨਹੀਂ ਆਉਂਦੀਆਂ ਸੀ। ਪਰ ਉਹਨਾਂ ਦੀ ਮਾਂ ਦੀ ਮੌਤ ਤੋਂ ਇੱਕ ਮਹੀਨੇ ਬਾਅਦ ਉਹਨਾਂ ਦੇ ਘਰ ਦੇ ਵਿੱਚ ਇੱਕ ਸੱਜ ਵਿਆਹੀ ਔਰਤ ਦੀ ਆਮਦ ਹੋਈ। ਉਹਦੀਆਂ ਝਾਂਜਰਾਂ ਦੀ ਛਣਕਾਰ ਵਿਹੜੇ ਦੇ ਵਿੱਚ ਸੁਣਦੀ। ਉਹਨਾਂ ਦੀ ਦਾਦੀ ਸੀ ਜਿਹੜੀ, ਉਹ ਉਹਨਾਂ ਨੂੰ ਕਹਿੰਦੀ ਰਹਿੰਦੀ ਕਿ ਤੁਸੀਂ ਆਪਣੀ ਮਾਂ ਨਾਲ ਕੰਮ ਕਰਾਇਆ ਕਰੋ, ਅਤੇ ਉਹਨਾਂ ਦਾ ਪਿਓ ਵੀ ਆਪਣੇ ਘਰ ਵਾਲੀ ਦਾ ਬਹੁਤ ਖਿਆਲ ਰੱਖਦਾ। ਅਤੇ ਜਿਹੜੀ ਨਵੀਂ ਵਿਆਹੀ ਆਈ ਸੀ ਉਹ ਮੰਜੇ ਤੋਂ ਪੈਰ ਨਾ ਲਾਹੁੰਦੀ। ਸਾਰਾ ਚੁੱਲ੍ਹੇ ਚੌਂਕੇ ਦਾ ਅਤੇ ਘਰ-ਬਾਰ ਦਾ ਕੰਮ ਮੀਨਾ ਅਤੇ ਉਹਦੀ ਭੈਣ ਨੇ ਸਾਂਭ ਲਿਆ। ਕਿਹੜਾ ਉਹਨਾਂ ਨੇ ਵਿਚਾਰੀਆਂ ਨੇ ਸਕੂਲ ਜਾਣਾ ਸੀ, ਸਾਰਾ ਦਿਨ ਘਰ ਦੇ ਕੰਮ 'ਤੇ ਲੱਗੀਆਂ ਰਹਿੰਦੀਆਂ। ਫਿਰ ਵੀ ਜੇ ਉਹਨਾਂ ਤੋਂ ਕੁਝ ਕੰਮ ਵਿਗੜ ਜਾਂਦਾ ਤਾਂ ਉਹਨਾਂ ਦੀ ਦਾਦੀ ਅਤੇ ਉਹਨਾਂ ਦੀ ਮਤਰੇਈ ਮਾਂ ਤੋਂ ਬਹੁਤ ਕੁਝ ਸੁਣਨਾ ਪੈਂਦਾ। ਹੌਲੀ ਹੌਲੀ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਘਰ ਦੇ ਵਿੱਚ ਇੱਕ ਕਾਕਾ ਆਉਣ ਵਾਲਾ, ਕਿਉਂਕਿ ਉਹਨਾਂ ਦੀ ਨਵੀਂ ਵਿਆਹੀ ਮਤਰੇਈ ਮਾਂ ਸੀ ਜਿਹੜੀ, ਉਹ ਗਰਭਵਤੀ ਸੀ। ਨੌ ਮਹੀਨਿਆਂ ਬਾਅਦ ਉਸ ਦੀ ਕੁੱਖੋਂ ਇੱਕ ਬਹੁਤ ਸੋਹਣੇ ਬੇਟੇ ਦਾ ਜਨਮ ਹੁੰਦਾ ਅਤੇ ਹੁਣ ਤਾਂ ਇਹਨਾਂ ਦੋਨਾਂ ਭੈਣਾਂ ਦੀ ਕਦਰ ਹੋਰ ਵੀ ਘੱਟ ਗਈ ਸੀ ਅਤੇ ਉਸ ਨਵੀਂ ਮਾਂ ਦੀ ਕਦਰ ਉਸ ਘਰ ਦੇ ਵਿੱਚ ਬਹੁਤ ਵੱਧ ਗਈ ਸੀ, ਕਿਉਂਕਿ ਉਹਨੇ ਇੱਕ ਪੁੱਤਰ ਨੂੰ ਜਨਮ ਦਿੱਤਾ ਸੀ। ਉਸ ਪੁੱਤਰ ਦਾ ਮੂੰਹ ਦੇਖਣ ਲਈ ਉਹਦਾ ਪਿਓ ਅਤੇ ਮੀਨਾ ਹੋਰੀਆਂ ਦੀ ਦਾਦੀ ਜਿਹੜੇ ਤਰਸੇ ਹੋਏ ਸੀ। ਉਸ ਤੋਂ ਬਾਅਦ ਘਰ ਦਾ ਸਾਰਾ ਕੰਮ ਸੀ ਜਿਹੜਾ, ਉਹ ਫਿਰ ਮੀਨਾ ਅਤੇ ਉਹਦੀ ਭੈਣ 'ਤੇ ਆਇਆ।
ਉਹ ਉਸ ਘਰ ਦੇ ਵਿੱਚ ਖੇਡਦੀਆਂ ਜਦੋਂ ਦੋਨੇ ਭੈਣਾਂ, ਤਾਂ ਉਹਨਾਂ 'ਤੇ ਇਤਰਾਜ਼ ਹੁੰਦਾ ਉਹਨਾਂ ਦੀ ਦਾਦੀ ਤੇ ਮਤਰੇਈ ਮਾਂ ਉਹਨਾਂ ਨੂੰ ਲੜਦੀਆਂ ਕਿ ਕੋਈ ਕੰਮ ਕਾਜ ਸਿੱਖ ਲਓ, ਸਹੁਰੇ ਘਰ ਜਾ ਕੇ ਜੇ ਕੰਮ ਨਾ ਕੀਤਾ ਨਾ ਤਾਂ ਸਹੁਰਿਆਂ ਨੇ ਸਾਨੂੰ ਕਹਿਣਾ ਕਿ ਮਾਂ ਹੈ ਨਹੀਂ ਸੀ, ਦਾਦੀ ਨੇ ਤੇ ਮਤਰੇਈ ਮਾਂ ਨੇ ਕੁਛ ਸਿਖਾਇਆ ਨਹੀਂ ਹੈਗਾ। ਇਹ ਗੱਲਾਂ ਸੁਣਦੇ ਸੁਣਦੇ ਉਹ ਪ ਮੁਟਿਆਰਾਂ ਹੋ ਗਈਆਂ ਤੇ ਮੀਨਾ ਦੀ ਵੱਡੀ ਭੈਣ ਦਾ ਰਿਸ਼ਤਾ ਨਾਲ ਦੇ ਪਿੰਡ 'ਚ ਹੀ ਇੱਕ ਮੁੰਡੇ ਦਾ ਰਿਸ਼ਤਾ ਆਇਆ, ਜਿਹੜਾ ਕਿ ਘਰ-ਬਾਰ ਤਾਂ ਚੰਗਾ ਸੀ ਪਰ ਮੁੰਡਾ ਅਪਾਹਜ ਸੀ। ਬਿਨਾਂ ਪੁੱਛੇ ਮੀਨਾ ਦੀ ਭੈਣ ਦਾ ਰਿਸ਼ਤਾ ਕਰਕੇ ਉਹਨੂੰ ਵਿਆਹ ਕੇ ਤੋਰ ਦਿੱਤਾ ਗਿਆ। ਹੁਣ ਮੀਨਾ ਘਰ ਦੇ ਵਿੱਚ ਇਕੱਲੀ ਰਹਿ ਗਈ ਸੀ। ਉਹ ਆਪਣੀ ਭੈਣ ਨੂੰ ਯਾਦ ਕਰਦੀ ਤੇ ਰੋਂਦੀ ਰਹਿੰਦੀ। ਸਾਰਾ ਦਿਨ ਘਰ ਦੇ ਕੰਮ ਕਰਦੀ ਤੇ ਰਾਤ ਨੂੰ ਉਹਦੀ ਰਾਤ ਆਪਣੇ ਦਿਲ ਦੇ ਵਿੱਚ ਦੱਬੇ ਹੌਂਕਿਆਂ ਨਾਲ ਨਿਕਲਦੀ, ਕਿਉਂਕਿ ਉੱਚੀ ਉਹ ਰੋ ਨਹੀਂ ਸਕਦੀ ਸੀ, ਪਰ ਆਪਣਾ ਦਰਦ ਸੀ ਉਹ ਰਾਤ ਨੂੰ ਹੰਝੂਆਂ ਰਾਹੀਂ ਵਹਾਉਂਦੀ ਸੀ। ਜੇ ਉਹ ਗੱਲ ਕਰਦੀ ਵੀ ਤਾਂ ਕਿਹਦੇ ਨਾਲ ਕਰਦੀ? ਜਦੋਂ ਉਹਦੀ ਭੈਣ ਸਹੁਰਿਆਂ ਤੋਂ ਆਉਂਦੀ ਤਾਂ ਉਹ ਉਹਦੇ ਨਾਲ ਢਿੱਡ ਫਰੋਲਦੀ ਤੇ ਉਹਨੂੰ ਸਕੂਨ ਵੀ ਹੁੰਦਾ ਕਿ ਉਹਦੀ ਭੈਣ ਆਪਣੇ ਸਹੁਰੇ ਘਰ ਬਹੁਤ ਖੁਸ਼ ਆ। ਉਹਦੀ ਭੈਣ ਉਹਨੂੰ ਕਹਿੰਦੀ ਕਿ ਮੇਰੇ ਘਰ ਵਾਲਾ ਭਾਵੇਂ ਅਪਾਹਜ ਆ, ਪਰ ਮੇਰਾ ਸਹੁਰਾ ਪਰਿਵਾਰ ਮੇਰਾ ਬਹੁਤ ਕਰਦਾ। ਮੇਰੇ ਘਰ ਦੇ ਵਿੱਚ ਮੇਰੇ ਘਰ ਵਾਲਾ ਤੇ ਮੇਰੀ ਸੱਸ ਸਹੁਰਾ ਮੇਰਾ ਬਹੁਤ ਖਿਆਲ ਰੱਖਦੇ ਆ, ਮੈਨੂੰ ਹਰ ਇੱਕ ਚੀਜ਼ ਮਿਲਦੀ ਆ। ਕੰਮ ਤਾਂ ਮੈਂ ਇੱਥੇ ਵੀ ਕਰਦੀ ਸੀ, ਚਲੋ ਕੰਮ ਦਾ ਮੈਨੂੰ ਕੋਈ ਨਹੀਂ, ਕੰਮ ਤਾਂ ਬੰਦੇ ਦੇ ਕਰਮ ਹੁੰਦੇ ਆ। ਇਹ ਸੋਚ ਕੇ ਮੀਨਾ ਵੀ ਕਦੇ ਕਦਾਈਂ ਸੋਚਦੀ ਵੀ ਚੱਲ ਸਹੁਰੇ ਘਰ ਜਾ ਕੇ ਹੋ ਸਕਦਾ ਮੇਰੀ ਵੀ ਜੂਨ ਸੁਧਰ ਜਾਵੇ। ਇੱਕ ਸਾਲ ਲੰਘਿਆ ਤੇ ਇੱਕ ਸਾਲ ਬਾਅਦ ਮੀਨਾ ਲਈ ਇੱਕ ਰਿਸ਼ਤਾ ਆਇਆ। ਉਹ ਰਿਸ਼ਤਾ ਇੱਕ ਇਹੋ ਜਿਹੇ ਮੁੰਡੇ ਦਾ ਸੀ ਜਿਹਦੇ ਘਰ ਵਾਲੀ ਜਣੇਪੇ ਦੇ ਵਿੱਚ ਹੀ ਆਪਣੀ ਛੋਟੀ ਜਿਹੀ ਬੱਚੀ ਨੂੰ ਛੱਡ ਕੇ ਤੁਰ ਗਈ ਸੀ ਤੇ ਇਹ ਰਿਸ਼ਤਾ ਮੀਨਾ ਦੇ ਗਵਾਂਢੀਆਂ ਨੇ ਆਪਣੇ ਰਿਸ਼ਤੇਦਾਰੀ ਦੇ ਵਿੱਚੋਂ ਭੇਜਿਆ ਸੀ, ਕਿਉਂਕਿ ਉਹਨਾਂ ਦੇ ਗਵਾਂਢੀਆਂ ਨੂੰ ਮੀਨਾ ਦਾ ਸੁਭਾਅ ਪਤਾ ਸੀ ਤੇ ਉਹਨਾਂ ਨੂੰ ਪਤਾ ਸੀ ਕਿ ਜਿਹੜੀ ਜਿਹੜੇ ਮੁੰਡੇ ਦਾ ਉਹ ਰਿਸ਼ਤਾ ਭੇਜ ਰਹੇ ਆ, ਉਹਦੀ ਜਿਹੜੀ ਬੱਚੀ ਆ ਉਹਨੂੰ ਮੀਨਾ ਚੰਗੀ ਤਰ੍ਹਾਂ ਸੰਭਾਲ ਲਊਗੀ। ਗੱਲਬਾਤ ਹੋਈ, ਪਵਨ ਤੇ ਉਹਦਾ ਪਰਿਵਾਰ ਮੀਨਾ ਨੂੰ ਦੇਖਣ ਲਈ ਆਏ। ਉਹਨਾਂ ਦੇ ਮੀਨਾ ਪਸੰਦ ਆ ਗਈ, ਪਰ ਪਵਨ ਸੀ ਜਿਹੜਾ ਉਹ ਮੀਨਾ ਨੂੰ ਮਿਲਣਾ ਚਾਹੁੰਦਾ ਸੀ, ਉਹਦੇ ਨਾਲ ਗੱਲਬਾਤ ਕਰਨਾ ਚਾਹੁੰਦਾ ਸੀ। ਉਸ ਦਿਨ ਉਹਨੂੰ ਮੌਕਾ ਨਹੀਂ ਮਿਲਿਆ, ਰਿਸ਼ਤਾ ਤੈਅ ਹੋ ਗਿਆ। ਪਰ ਪਵਨ ਨੂੰ ਇਸ ਗੱਲ ਦਾ ਡਰ ਸੀ ਕਿ ਕਿਤੇ ਇਹ ਨਾ ਹੋਵੇ ਵੀ ਮੈਂ ਆਪਣੀ ਬੱਚੀ ਲਈ ਜੋ ਸਮਝੌਤਾ ਕੀਤਾ, ਕੱਲ੍ਹ ਨੂੰ ਮੇਰੀ ਬੱਚੀ ਨਾ ਰੁਲ ਜੇ। ਉਹ ਮੀਨਾ ਨਾਲ ਮਿਲ ਕੇ ਆਪਣੀ ਬੱਚੀ ਬਾਰੇ ਗੱਲ ਕਰਨਾ ਚਾਹੁੰਦਾ ਸੀ। ਉਹਨੇ ਆਪਣੇ ਰਿਸ਼ਤੇਦਾਰ ਨਾਲ ਗੱਲ ਕੀਤੀ ਤੇ ਸ਼ਗਨ ਤੋਂ ਇੱਕ ਹਫ਼ਤੇ ਬਾਅਦ ਮੀਨਾ ਤੇ ਪਵਨ ਨੂੰ ਉਹਨਾਂ ਦੇ ਗੁਆਂਢੀਆਂ ਦੇ ਘਰ ਮਿਲਾਇਆ ਗਿਆ। ਉੱਥੇ ਆ ਕੇ ਪਵਨ ਨੇ ਮੀਨਾ ਨੂੰ ਇੱਕੋ ਹੀ ਗੱਲ ਕਹੀ ਕਿ ਮੈਨੂੰ ਆਪਣੀ ਬੱਚੀ ਲਈ ਮਾਂ ਚਾਹੀਦੀ ਆ। ਠੀਕ ਹੈ, ਮੈਂ ਤੁਹਾਨੂੰ ਪਤਨੀ ਹੋਣ ਦਾ ਪੂਰਾ ਸੁੱਖ ਦੇਊਂਗਾ, ਆਪਣੀ ਪਤਨੀ ਹੋਣ ਦੇ ਨਾਤੇ ਤੁਹਾਡੀ ਪੂਰੀ ਇੱਜ਼ਤ ਕਰੂੰਗਾ, ਪਰ ਤੁਹਾਨੂੰ ਉਸ ਘਰ ਦੇ ਵਿੱਚ ਪਹਿਲ ਦੇ ਆਧਾਰ 'ਤੇ ਮੇਰੀ ਬੱਚੀ ਦੀ ਮਾਂ ਬਣਨਾ ਹੋਊਗਾ।
ਮੀਨਾ ਸੋਚ ਰਹੀ ਸੀ, ਉਹ ਸੋਚ ਰਹੀ ਸੀ ਕਿ ਜੇ ਮੈਂ ਨਾ ਵੀ ਕਰਦੀ ਹਾਂ, ਫਿਰ ਕਿਹੜਾ ਮੇਰੇ ਘਰ ਦੇ ਮੇਰੀ ਮਰਜ਼ੀ ਪੁੱਛਣਗੇ ਜਾਂ ਮੇਰੀ ਚੱਲੂਗੀ। ਪਰ ਉਹ ਪਵਨ ਦੀਆਂ ਅੱਖਾਂ ਦੇ ਵਿੱਚ ਆਪਣੀ ਬੇਟੀ ਦੇ ਪ੍ਰਤੀ ਜੋ ਜ਼ਿੰਮੇਵਾਰੀ ਸੀ, ਉਹਦੀ ਉਦਾਸੀ ਵੇਖ ਸਕਦੀ ਸੀ। ਮੀਨਾ ਦੇ ਦਿਲ ਵਿੱਚ ਪਵਨ ਦੀ ਬੇਟੀ ਨੂੰ ਬਿਨਾਂ ਦੇਖੇ ਹੀ ਉਹਦੇ ਪ੍ਰਤੀ ਪਿਆਰ ਉਮੜ ਆਇਆ ਤੇ ਉਹਨੇ ਹਾਂ ਕਰ ਦਿੱਤੀ। ਮੀਨਾ ਦੇ ਉਸ ਘਰ ਵਿੱਚ ਜਾਣ ਤੋਂ ਬਾਅਦ ਮੀਨਾ ਦੀਆਂ ਜੋ ਹਨਾ ਵਿਆਹ ਤੋਂ ਬਾਅਦ ਰਸਮਾਂ ਹੁੰਦੀਆਂ ਨੇ, ਉਹਦੀ ਸੱਸ ਨੇ ਉਹ ਕੀਤੀਆਂ ਤੇ ਮੀਨਾ ਨੇ ਆਪਣੀ ਜ਼ਿੰਮੇਵਾਰੀ ਸੰਭਾਲਦੇ ਹੋਏ ਪਵਨ ਦੀ ਜਿਹੜੀ ਛੋਟੀ ਬੇਟੀ ਸੀ, ਉਹਨੂੰ ਆਪਣੀ ਗੋਦੀ ਦੇ ਵਿੱਚ ਲਿਆ ਤੇ ਉਹਨੂੰ ਪੂਰਾ ਪਿਆਰ ਕੀਤਾ। ਉਹਨੂੰ ਉਸ ਬੱਚੀ ਨਾਲ ਲਗਾਵ ਹੋ ਗਿਆ। ਵਿਆਹ ਤੋਂ ਬਾਅਦ ਥੋੜ੍ਹੇ ਦਿਨਾਂ ਦੇ ਵਿੱਚ ਹੀ ਮੀਨਾ ਨੇ ਅੰਕਿਤਾ ਨੂੰ ਆਪਣੀ ਬੱਚਿਆਂ ਦੀ ਤਰ੍ਹਾਂ ਅਪਣਾ ਲਿਆ, ਕਿਉਂਕਿ ਅੰਕਿਤਾ ਨੂੰ ਸਾਂਭਣ ਵਾਲੀ ਜਿਹੜੀ ਕੁੜੀ ਸੀ, ਉਹਦੇ ਤੋਂ ਅੰਕਿਤਾ ਨੂੰ ਸੰਭਾਲਿਆ ਨਹੀਂ ਸੀ ਜਾਂਦਾ। ਅੰਕਿਤਾ ਉਹਦੇ ਕੋਲ ਬਹੁਤ ਰੋਂਦੀ ਸੀ ਤੇ ਮੀਨਾ ਜਦੋਂ ਉਹਨੂੰ ਚੁੱਕ ਕੇ ਪਿਆਰ ਕਰਦੀ ਹਨਾ, ਉਹਨੂੰ ਲੋਰੀ ਸੁਣਾਉਂਦੀ ਜਾਂ ਉਹਨੂੰ ਮੋਢੇ ਲਾ ਕੇ ਤੁਰਦੀ, ਤਾਂ ਅੰਕਿਤਾ ਨਾਲ ਦੀ ਨਾਲ ਸੌਂ ਜਾਂਦੀ। ਮੀਨਾ ਨੇ ਪਵਨ ਦੀ ਪਤਨੀ ਹੋਣ ਦਾ ਘੱਟ, ਅੰਕਿਤਾ ਦੀ ਮਾਂ ਹੋਣ ਦਾ ਵੱਧ ਫਰਜ਼ ਨਿਭਾਇਆ ਤੇ ਹੌਲੀ-ਹੌਲੀ ਅੰਕਿਤਾ ਵੱਡੀ ਹੋ ਗਈ। ਪਵਨ ਨੇ ਮੀਨਾ ਦਾ ਬਹੁਤ-ਬਹੁਤ ਧੰਨਵਾਦ ਕੀਤਾ ਕਿ ਤੁਸੀਂ ਮੇਰੇ ਨਾਲ ਜੋ ਵਾਅਦਾ ਕੀਤਾ ਸੀ, ਉਹ ਪੁਗਾ ਰਹੇ ਹੋ। ਹੌਲੀ-ਹੌਲੀ ਸਾਰੇ ਰਿਸ਼ਤੇਦਾਰ ਤੇ ਆਂਢ ਗੁਆਂਢ ਦੇ ਲੋਕੀ ਸੀ ਜਿਹੜੇ, ਉਹ ਇਹੀ ਸੋਚਦੇ ਸੀ ਕਿ ਸ਼ਾਇਦ ਪਵਨ ਨੂੰ ਪਤਨੀ ਮਿਲ ਗਈ ਤੇ ਉਹਦੀ ਮਾਂ ਨੂੰ ਨੂੰਹ ਮਿਲ ਗਈ, ਅੰਕਿਤਾ ਨੂੰ ਸ਼ਾਇਦ ਮਾਂ ਨਾ ਮਿਲੇ। ਪਰ ਮੀਨਾ ਨੇ ਇਹ ਸੋਚਿਆ ਹੋਇਆ ਸੀ ਕਿ ਮੈਂ ਲੋਕਾਂ ਦੀ ਜਿਹੜੀ ਇਹ ਗੱਲ ਹੈਗੀ, ਉਹ ਸੱਚ ਨਹੀਂ ਹੋਣ ਦੇਣੀ, ਕਿਉਂਕਿ ਮੀਨਾ ਨੇ ਮਤਰੇਈ ਮਾਂ ਵਾਲਾ ਦੁੱਖ ਦੇਖਿਆ ਸੀ। ਜਦੋਂ ਮੀਨਾ ਦੀ ਮਾਂ ਮੁੱਕੀ ਸੀ ਤਾਂ ਔਰਤਾਂ ਉਦੋਂ ਵੀ ਇਹੀ ਕਹਿੰਦੀਆਂ ਸੀ ਕਿ ਇਹਦੇ ਪਿਓ ਨੂੰ ਪਤਨੀ ਤੇ ਇਹਦੀ ਦਾਦੀ ਨੂੰ ਨੂੰਹ ਮਿਲ ਗਈ, ਪਰ ਇਹਨਾਂ ਬੱਚੀਆਂ ਨੂੰ ਮਾਂ ਨਹੀਂ ਮਿਲਣੀ। ਇਹਦੇ ਇਤਿਹਾਸ ਉਹ ਦੁਹਰਾਉਣਾ ਨਹੀਂ ਚਾਹੁੰਦੀ ਸੀ। ਉਹ ਲੋਕਾਂ ਦੀ ਜਿਹੜੀ ਭਾਉ ਭਾਖਿਆ, ਉਹਨੂੰ ਗਲਤ ਸਾਬਤ ਕਰਨਾ ਚਾਹੁੰਦੀ ਸੀ ਤੇ ਉਹਨੇ ਗਲਤ ਸਾਬਤ ਕੀਤਾ। ਹੁਣ ਮੀਨਾ ਜਦੋਂ ਪ੍ਰੈਗਨੈਂਟ ਹੋਈ ਤਾਂ ਮੀਨਾ ਬਾਰੇ ਕਿਆਸ ਅਰਾਈਆਂ ਲਾਈਆਂ ਜਾਣ ਲੱਗੀਆਂ ਕਿ ਜਦੋਂ ਮੀਨਾ ਦਾ ਆਪਦਾ ਬੱਚਾ ਹੋ ਗਿਆ, ਫਿਰ ਸ਼ਾਇਦ ਇਹ ਅੰਕਿਤਾ ਨਾਲ ਪਿਆਰ ਘਟਾ ਦੂਗੀ। ਪਰ ਜਦੋਂ ਮੋਹਿਤ ਦਾ ਜਨਮ ਹੋਇਆ ਤਾਂ ਮੀਨਾ ਨੇ ਕਦੇ ਵੀ ਮੋਹਿਤ ਅਤੇ ਅੰਕਿਤਾ ਵਿੱਚ ਕੋਈ ਫਰਕ ਨਹੀਂ ਕੀਤਾ। ਉਹਨੇ ਦੋਨਾਂ ਬੱਚਿਆਂ ਨੂੰ ਬਰਾਬਰ ਪਿਆਰ ਕੀਤਾ। ਸਾਰੇ ਲੋਕ, ਆਂਢ ਗੁਆਂਢ ਤੇ ਰਿਸ਼ਤੇਦਾਰ ਮੀਨਾ ਦੀ ਇਸ ਦਰਿਆਦਿਲੀ ਤੇ ਬਹੁਤ ਖੁਸ਼ ਹੁੰਦੇ ਤੇ ਪਵਨ ਵੀ ਇਸ ਗੱਲੋਂ ਮੀਨਾ ਦਾ ਬਹੁਤ ਖਿਆਲ ਰੱਖਦਾ, ਕਿਉਂਕਿ ਉਹ ਕਹਿੰਦਾ ਸੀ ਕਿ ਤੂੰ ਮੇਰੀ ਬੱਚੀ ਨੂੰ ਆਪਣੀਆਂ ਸਕੀਆਂ ਮਾਵਾਂ ਨਾਲੋਂ ਵੱਧ ਪਿਆਰ ਕੀਤਾ, ਵੀ ਮੈਂ ਤੇਰਾ ਕਦੇ ਦੇਣ ਨਹੀਂ ਦੇ ਸਕਦਾ। ਹੁਣ ਜਦੋਂ ਅੰਕਿਤਾ ਦਾ ਵਿਆਹ ਸੀ ਤਾਂ ਮੋਹਿਤ ਹਨਾ ਉਹਨੂੰ ਛੇੜਦਾ ਰਹਿੰਦਾ ਤੇ ਮੋਹਿਤ ਆਪਣੀ ਮਾਂ ਕੋਲ ਕਹਿੰਦਾ ਕਿ ਜਦੋਂ ਦੀਦੀ ਇਸ ਘਰੋਂ ਚਲੀ ਗਈ ਤਾਂ ਮੇਰਾ ਇਕੱਲੇ ਦਾ ਜੀਅ ਨਹੀਂ ਲੱਗਣਾ।
ਉਹਨਾਂ ਦੋਨਾਂ ਭੈਣ ਭਰਾਵਾਂ ਵਿੱਚ ਮਤਰੇਇਆਂ ਵਾਲੀ ਕੋਈ ਗੱਲ ਨਹੀਂ ਸੀ, ਬਹੁਤ ਜ਼ਿਆਦਾ ਪਿਆਰ ਸੀ। ਇਹ ਗੱਲਾਂ ਸੋਚਦੀ ਸੋਚਦੀ ਮੀਨਾ ਜਦੋਂ ਵੇਖਦੀ ਆ ਕਿ ਕਿੰਨਾ ਟਾਈਮ ਹੋ ਗਿਆ, ਤਾਂ ਉਹਦਾ ਬੇਟਾ ਮੋਹਿਤ ਆ ਕੇ ਉਹਨੂੰ ਡਰਾਉਂਦਾ ਤੇ ਕਹਿੰਦਾ ਕਿ ਮਾਂ, ਕਿਹੜੀਆਂ ਸੋਚਾਂ ਦੇ ਵਿੱਚ ਗੁਆਚੀ ਆ? ਤਾਂ ਮੀਨਾ ਕਹਿੰਦੀ ਕਿ ਨਹੀਂ ਪੁੱਤ, ਮੈਂ ਤਾਂ ਤੇਰਾ ਇੰਤਜ਼ਾਰ ਕਰ ਰਹੀ ਸੀ, ਉਹ ਸਮਾਨ ਆ ਜਿਹੜਾ ਚੱਕ ਕੇ ਅੰਦਰ ਰਖਾਉਣਾ ਗਾ, ਤੇਰੇ ਪਾਪਾ ਉਹ ਰੱਖ ਕੇ ਫੈਕਟਰੀ 'ਚ ਚਲੇ ਗਏ। ਚਲੋ ਮੀਨਾ ਆਪਣੇ ਬੇਟੇ ਮੋਹਿਤ ਨੂੰ ਲਾ ਕੇ ਜਿਹੜਾ ਵੀ ਸਮਾਨ ਹੁੰਦਾ, ਰਾਸ਼ਨ ਹੁੰਦਾ, ਉਹ ਅੰਦਰ ਧਰਦੀ ਆ। ਤਾਂ ਇੰਨੇ ਨੂੰ ਅੰਕਿਤਾ ਪਾਰਲਰ ਤੋਂ ਆ ਜਾਂਦੀ ਆ। ਆ ਕੇ ਉਹ ਆਪਣੇ ਭਰਾ ਨੂੰ ਕਹਿੰਦੀ ਆ ਕਿ ਮੋਹਿਤ, ਵੇਖ ਮੈਂ ਸੋਹਣੀ ਲੱਗ ਰਹੀ ਆ? ਉਹ ਕਹਿੰਦਾ ਵੀ ਸੋਹਣੇ ਵਾਲੀ ਤਾਂ ਕੋਈ ਖਾਸ ਗੱਲ ਨਹੀਂ, ਤੂੰ ਕੀ ਕੀਤਾ ਅੱਜ? ਕਹਿੰਦੀ ਲੈ ਤੈਨੂੰ ਐ ਨਹੀਂ ਪਤਾ ਵੀ ਮੈਂ ਪ੍ਰੀ ਬਰਾਈਡਲ ਕਰਾ ਕੇ ਆਈ ਆ, ਮੈਂ ਪਾਰਲਰ ਜਾ ਕੇ ਆਈ ਆ। ਕਹਿੰਦਾ ਤੂੰ ਜਿੰਨਾ ਮਰਜ਼ੀ ਪ੍ਰੀ ਬਰਾਈਡਲ ਕਰਾ ਲਾ, ਜਿੰਨੇ ਮਰਜ਼ੀ ਤੂੰ ਮਹਿੰਗੇ ਲਹਿੰਗੇ ਪਾ ਲਈ, ਲੱਗਣਾ ਤਾਂ ਤੂੰ ਪੂਰੀ ਮੱਝ ਹੀ ਆ। ਤੂੰ ਸ਼ੁਕਰ ਹੋਵੇਗਾ ਇਸ ਘਰੋਂ ਜਾਵੇਂਗੀ ਤਾਂ ਜਿਹੜਾ ਤੂੰ ਐਡਾ ਵੱਡਾ ਘਰ ਦਾ ਕਮਰਾ ਰੋਕ ਰੱਖਿਆ ਨਾ, ਉਹ ਕਮਰਾ ਮੈਂ ਮੱਲ ਲੂੰਗਾ। ਇਸੇ ਤਰ੍ਹਾਂ ਉਹ ਦੋਨੋਂ ਭੈਣ ਭਰਾ ਚੌੜ ਕਰਦੇ ਆ। ਵੈਸੇ ਮੋਹਿਤ ਆਪਣੀ ਭੈਣ ਦਾ ਬਹੁਤ ਪਿਆਰ ਕਰਦਾ ਸੀ, ਪਰ ਉਹਦੇ ਸਾਹਮਣੇ ਉਹ ਉਹਨੂੰ ਉਲਟੇ ਸਿੱਧੇ ਨਾਮ ਲੈ ਕੇ ਛੇੜਦਾ ਰਹਿੰਦਾ। ਤੇ ਅੰਕਿਤਾ ਕਹਿ ਦਿੰਦੀ ਕਿ ਦੇਖ ਲਓ ਮੰਮੀ ਤੁਹਾਡਾ ਲਾਡਲਾ, ਫਿਰ ਤੁਸੀਂ ਮੈਨੂੰ ਕਹਿੰਦੇ ਹੋ ਕਿ ਤੂੰ ਆਪਣੇ ਛੋਟੇ ਵੀਰ ਨਾਲ ਲੜਦੀ ਆ, ਇਹ ਮੈਨੂੰ ਹਰ ਇੱਕ ਗੱਲ ਤੇ ਮੋਟੀ ਮੋਟੀ ਤੇ ਮੱਝ ਮੱਝ ਆਖਦਾ, ਕੋਈ ਭਰਾ ਆਪਣੀਆਂ ਭੈਣਾਂ ਨੂੰ ਇਦਾਂ ਕਹਿੰਦੇ ਆ? ਤਾਂ ਮੀਨਾ ਮੋਹਿਤ ਨੂੰ ਝਿੜਕਦੀ ਤੇ ਕਹਿੰਦੀ ਕਿ ਉਹ ਤੇਰੀ ਵੱਡੀ ਭੈਣ ਆ, ਤੈਨੂੰ ਪਤਾ ਹੋਣਾ ਚਾਹੀਦਾ ਕਿ ਉਹਦੇ ਨਾਲ ਕਿਵੇਂ ਗੱਲ ਕਰਨੀ ਆ। ਚਲੋ ਇਸ ਤਰ੍ਹਾਂ ਕਰਦੇ ਕਰਦੇ ਮੀਨਾ ਆਪਣੇ ਭਰਾ ਨੂੰ ਕਹਿੰਦੀ, ਮੋਹਿਤ ਮੈਂ ਬਹੁਤ ਸੋਹਣਾ ਲਹਿੰਗਾ ਲੈ ਕੇ ਆਈ ਹਾਂ, ਚੱਲ ਮੈਂ ਤੈਨੂੰ ਪਾ ਕੇ ਵਿਖਾਉਣੀ ਆ। ਇਹ ਕਹਿ ਕੇ ਉਹ ਅੰਦਰ ਚਲੀ ਗਈ। ਮੋਹਿਤ ਆਪਣੀ ਮਾਂ ਨਾਲ ਕੰਮ ਕਰਾਉਂਦਾ ਕਮਰੇ ਵੱਲ ਵੇਖ ਰਿਹਾ ਸੀ ਕਿ ਅੰਕਿਤਾ ਹਨਾ ਕਦੋਂ ਲਹਿੰਗਾ ਪਾ ਕੇ ਆਉਂਦੀ ਆ ਤੇ ਮੈਂ ਉਹਨੂੰ ਵੇਖਾਂ ਹਨਾ। ਤੇ ਉਸ ਤੋਂ ਬਾਅਦ ਉਹ ਕਮਰੇ ਦੇ ਵਿੱਚ ਚਲਿਆ ਜਾਂਦਾ, ਨਾਲ ਹੀ ਉਹਦੀ ਮਾਂ ਮੀਨਾ ਚਲੀ ਜਾਂਦੀ ਆ। ਅੰਕਿਤਾ ਜਿਹੜੀ ਉਹ ਲਹਿੰਗਾ ਪਾ ਕੇ ਸ਼ੀਸ਼ੇ ਅੱਗੇ ਖੜੀ ਆਪਣੇ ਆਪ ਨੂੰ ਵੇਖ ਰਹੀ ਸੀ ਤੇ ਮੋਹਿਤ ਕਹਿੰਦਾ, ਲੈ ਮੇਰੀ ਭੈਣ ਤਾਂ ਲਾਲ ਸੂਹੇ ਲਹਿੰਗੇ ਦੇ ਵਿੱਚ ਇੰਨੀ ਸੋਹਣੀ ਲੱਗਦੀ ਆ। ਇਹ ਗੱਲ ਸੁਣ ਕੇ ਅੰਕਿਤਾ ਕਹਿੰਦੀ, ਅੱਛਾ ਫਿਰ ਤਾਂ ਅੱਜ ਸੱਚੀ ਗੱਲ ਮੂੰਹੋਂ ਨਿਕਲ ਹੀ ਗਈ, ਮੈਨੂੰ ਐਵੇਂ ਮੋਟੀ ਮੋਟੀ ਕਹਿ ਕੇ ਛੇੜਦਾ ਰਹਿਣਾ, ਇਹਦਾ ਮਤਲਬ ਮੈਂ ਤੇਰੀ ਭੈਣ ਆ ਨਾ, ਮੈਂ ਸੋਹਣੀ ਲੱਗਦੀ ਆ ਨਾ ਇਸ ਲਹਿੰਗੇ ਦੇ ਵਿੱਚ। ਤਾਂ ਮੋਹਿਤ ਆਪਣੀ ਭੈਣ ਦੇ ਗਲ ਲੱਗ ਜਾਂਦਾ ਤੇ ਉਹਨੂੰ ਕਹਿੰਦਾ ਕਿ ਮੋਟੀ, ਜਦੋਂ ਤੂੰ ਇਸ ਘਰੋਂ ਚਲੀ ਗਈ ਤਾਂ ਮੈਂ ਕਿਹਦੇ ਨਾਲ ਲੜੂੰਗਾ, ਕਿਹਨੂੰ ਮੈਂ ਛੇੜੂੰਗਾ, ਤੇਰੇ ਬਿਨਾਂ ਤਾਂ ਇਹ ਘਰ ਸੁੰਨਾ ਹੋ ਜਾਊਗਾ, ਤੂੰ ਤਾਂ ਸਾਡੇ ਘਰ ਦੀ ਸਾਰੀ ਰੌਣਕ ਲੈ ਜਾਏਂਗੀ। ਮੀਨਾ ਦੋਨਾਂ ਭੈਣ ਭਰਾਵਾਂ ਦਾ ਇਹ ਪਿਆਰ ਵੇਖ ਕੇ ਰੋਣ ਲੱਗ ਜਾਂਦੀ ਆ ਤੇ ਆਪਣੇ ਦੋਨਾਂ ਬੱਚਿਆਂ ਨੂੰ ਆ ਕੇ ਗਲ ਨਾਲ ਲਾਉਂਦੀ ਆ ਤੇ ਉਹਨਾਂ ਨੂੰ ਕਹਿੰਦੀ ਆ ਕਿ ਨਹੀਂ ਨਹੀਂ, ਐ ਨਹੀਂ ਕਹਿੰਦੇ ਹੁੰਦੇ, ਧੀਆਂ ਪਰਾਈਆਂ ਜ਼ਰੂਰ ਹੁੰਦੀਆਂ ਪਰ ਉਹ ਆਪਣੇ ਭੈਣ ਭਰਾਵਾਂ ਨੂੰ ਕਦੇ ਨਹੀਂ ਭੁੱਲਦੀਆਂ। ਲੈ ਜਦੋਂ ਆਪਣਾ ਦਿਲ ਕਰਿਆ ਕਰੂਗਾ ਆਪਾਂ ਇਹਨੂੰ ਲੈ ਕੇ ਆਇਆ ਕਰਾਂਗੇ। ਇਸ ਤਰ੍ਹਾਂ ਕਹਿੰਦੀ ਉਹ ਆਪਣੇ ਦੋਨਾਂ ਬੱਚਿਆਂ ਨੂੰ ਗਲ ਨਾਲ ਲਾਉਂਦੀ ਆ ਤੇ ਉਹਨਾਂ ਦੇ ਨਾਲ ਆਪ ਵੀ ਰੋਣ ਲੱਗ ਜਾਂਦੀ ਆ। ਤੇ ਵੀ ਮੋਹਿਤ ਅਤੇ ਅੰਕਿਤਾ ਵਿੱਚ ਕੋਈ ਫਰਕ ਨਹੀਂ ਰੱਖਿਆ ਸੀ ਤੇ ਉਹਨੇ ਇਹ ਗੱਲ ਸਾਬਤ ਕਰਤੀ ਸੀ ਕਿ ਮਤਰੇਈ ਮਾਂ ਮਤਰੇਈ ਹੀ ਨਹੀਂ, ਸਕੀ ਮਾਂ ਵੀ ਬਣ ਸਕਦੀ ਆ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।